Lucky number, lucky number, lucky number ਚੰਦਰਿਆ।
ਇਹ ਹੁਣ ਗੱਲ ਬਣਾਊਗਾ।
ਮੁੰਡੇ ਕਹਿੰਦੇ ਜਕਾਰੇ ਨਾ ਤੋੜਨਾ, ਲਾਸਟ ਆਏ। ਰੈਡੀ ਆ? ਬੋਲੇ ਸੋ ਨਿਹਾਲ।
ਕਾਲੋ ਹਾਂ ਵੀ ਰੈਡੀ ਆ?
ਰੈਡੀ ਆ? 1, 2, 3, ਖਿੱਚ ਦੇ। ਪਤਾ ਲੱਗਣਾ ਚਾਹੀਦਾ ਲੱਕੀ, ਇਹ ਰੋਡਿਆਂ ਵਾਲਾ, ਇਹ ਰੋਡਿਆਂ ਵਾਲਾ ਲੱਕੀ ਆ। ਇਹ ਚੰਦਰਾ ਬੜਾ ਭੈੜਾ, ਇਹ ਅੜੀ ਤੇ ਆ ਜੇ ਨਾ, ਅੜੀ ਪਕਾ ਕੇ ਛੱਡਦਾ।
ਫੈਨ ਫੋਟੋ ਬਾਹਲੇ ਆ।
ਵੇਖ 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 ਇਹਨੂੰ, ਵੇਖ ਜੱਗੇ ਬਾਈ, ਇਹਨੂੰ ਵੇਖ, ਇਹ ਕੀ ਕਰਦਾ ਹੁੰਦਾ।
ਆਓ ਸਾਹਮਣੇ
ਇਹ crocodile ਆ, crocodile ਚੰਦਰਿਆ, ਟਾਈਮ ਤੋੜੂਗਾ ਇਹ।
ਆਓ ਲੱਕੀ ਆ ਕਹਿੰਦੇ ਰੋਡੇ ਪਿੰਡ ਵਾਲਾ।
ਹੋ ਜਾਓ ਪਾਸੇ, ਹੋ ਜਾਓ ਪਾਸੇ, ਹੋ ਜਾਓ ਪਾਸੇ, ਹੋ ਜਾਓ ਪਾਸੇ।
ਖੇਡ ਮੈਦਾਨ ਦੇ ਵਿੱਚ ਉਹ ਪਾਸੇ ਪਾਸੇ ਹਟ ਜੋ,
ਲੋਈਆਂ ਲਾ ਲੋ, ਓ ਲੋਈਆਂ ਲਾ ਲੋ।
ਉਹ ਲੱਕੀ ਆਉਂਦਾ।
ਇਹ ਲੱਕੀ ਕਹਿੰਦੇ ਇਹਨੂੰ।
ਆਓ ਲੱਕੀ ਆਉਂਦਾ ਮੈਦਾਨ ਦੇ ਵਿੱਚ ਮੇਰੇ ਵੀਰੋ ਸਵੇਰੇ।
ਪਾਊਗਾ ਬਾਈ ਨੰਬਰ, ਪਾਊਗਾ ਓਏ। ਲੱਕੀ ਨੰਬਰ ਪੈਣਾ ਮਚੰਦਰਾ। ਓ ਬਾਈ ਨੰਬਰ ਪਾਊਗਾ, ਨੰਬਰ, lucky number, lucky number, lucky number ਚੰਦਰਿਆ ਖੋਲ ਤੇ ਸਾਰੀਆਂ ਰੇਸਾਂ ਦੀਆਂ।
ਇਹ ਹੁਣ ਗੱਲ ਬਣਾਊਗਾ, ਹੁਣ ਗੱਲ ਟਿਕਾਣੇ ਲਾਊਗਾ।
ਇਹਨੂੰ ਜੋ ਕੇ ਵੇਖ ਅੱਜ, ਖਿੱਚ ਇਹਨੂੰ, ਖਿੱਚ, ਖਿੱਚ, ਖਿੱਚ। ਇੱਥੇ ਜੇ ਅੜਦਾ ਹੁੰਦਾ ਥੋੜਾ ਜਿਹਾ, ਖਿੱਚ ਕੇ ਲਿਆ ਇਹਨੂੰ, ਖਿੱਚ ਕੇ ਲਿਆ, ਖਿੱਚ ਕੇ ਆ ਜਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਓਏ, ਆ ਗਿਆ ਨੰਬਰ, ਆ ਗਿਆ
ਲੈ ਲਿਆ ਕੰਮ, ਲੈ ਲਿਆ ਕੰਮ, ਖਿੱਚ ਲੈ, ਖਿੱਚ ਲੈ, ਖਿੱਚ ਲੈ।
ਬਾਈ, ਆ ਗਿਆ, ਆ ਗਿਆ, ਆ ਗਿਆ। ਓ ਬਾਈ ਤਾੜੀਆਂ, ਓ ਬਾਈ ਤਾੜੀਆਂ ਬਾਰੇ ਕੀ ਖਿਆਲ ਆ? ਖਿੱਚ ਕੇ ਬਾਈ, ਆਪਣੇ ਪਿੰਡਾਂ ਦਾ ਮੁੰਡਾ ਯਾਰ, ਬੜੇ ਖਿੱਚ ਕੇ।
ਕਰਾ ਦੀ ਬਾਈ ਜੀ, ਬੱਲੇ ਬੱਲੇ।
ਓ ਰੌਲਾ ਰੌਲਾ।
ਮੈਂ ਤੈਨੂੰ ਕਿਹਾ ਸੀ ਇਹ ਮੇਲਾ ਬਣਾ ਕੇ ਜਾਊਗਾ।
146 33 ਮੈਕਰੋ, 146 33 ਮੈਕਰੋ ਲੱਗਿਆ।
146 33 ਮੈਕਰੋ। ਇਹ ਆ ਰੋਡਿਆਂ ਵਾਲਾ ਲੱਕੀ, ਦੂਜਾ ਨੰਬਰ ਪਾ ਗਿਆ ਮੇਰੇ ਵੀਰੇ, ਦੂਜਾ। ਬਾਈ ਪੰਪ ਤੈਨੂੰ ਮੈਂ ਕਿਹਾ ਸੀ ਨਾ ਜੱਗੇ, ਇਹ ਲਾਇਆ ਕਿ ਨਹੀਂ ਸਿਰਾ ਮੁੰਡੇ ਨੇ?
ਸਾਲੇ ਤਰੇਲ ਪਈ ਆ।
ਰੇਲ ਪਈ ਆ। ਨੰਬਰ ਤੋੜਨਾ ਸੀ ਲੱਕੀ ਨੇ।